ਸਿਰ ਪਾੜ ਦੇਣਾ ਈ ਮੇਰਾ।
ਹਾਏ ਨਾ ਵੇ, ਨਾ ਵੇ ਭਰਾਵਾ, ਵੇ ਮਰ ਜਾਓਗੇ।
ਇਹਨੂੰ ਬਚਾ ਲਾ, ਇਹਨੂੰ ਦੱਸ ਦੇ ਮੈਂ ਕਿੱਦਾਂ ਦਾ।
ਨੀ ਤੂੰ ਤੈਨੂੰ ਛੱਡਣਾ ਨੀ ਹਾਏ ਮਾਤਾ।
ਕੁੜੀ ਆ ਵਾ, ਹੋਰ ਹੀ ਸਿਆਪਾ ਪੈ ਗਿਆ। ਉੱਤੇ ਤੇ ਫਿੰਗਰਪ੍ਰਿੰਟ ਵੀ ਆ।
ਮੈਂ ਚੱਲੀ ਆ ਮਾਤਾ, ਆ ਜੀ ਮਗਰ ਲੈ ਕੇ।
ਨਹੀਂ, ਮੇਰੀ ਗੱਲ ਸੁਣ, ਉਹਨਾਂ ਤੇ ਮਗਰ ਆਉਣਾ ਨਹੀਂ ਜਿੱਦਾਂ ਦੇ ਉਹਦੇ ਬੇਸ਼ਰਮ ਵਾ, ਉਹਨਾਂ ਕਿੱਥੋਂ ਮਗਰ ਆਉਣਾ ਵਾ? ਤੇ ਤੂੰ ਆ ਹੁਣ ਪੰਜ ਛੇ ਸੌ ਦਾ ਨੂੰ ਸੂਟ ਲਿਆਤਾ ਵਾ, ਖਰਚੇ ਹੀ ਆ ਨਾ।
ਮਾਤਾ, ਤੂੰ ਵੀ ਹੱਦ ਕਰੀ ਜਾਨੀ ਆ। ਹੁਣ ਕੁੜੀ ਨੇ ਉਦੋਂ ਦਾ ਉਹ ਸੂਟ ਪਾਇਆ ਸੀ ਤੇ ਮੈਂ ਕਿਹਾ ਚੱਲ ਗੋਰੇ ਨਾਲ ਜਾ ਕੇ ਤੇ ਮੈਂ ਆਹ ਸੂਟ ਲੈ ਆਈ। ਹੁਣ ਧੀ ਧਿਆਣੀ ਆ, ਏਦਾਂ ਨੰਗੀ ਥੋੜੀ ਮੈਂ ਰੱਖਣੀ ਆ।
ਨਹੀਂ, ਤੈਨੂੰ ਕੁੜੀ ਦੇਖ ਪਈ ਉੱਥੇ ਲੀੜੇ ਨਹੀਂ ਆ ਤੇ ਦੇਖਾ ਲੀੜੇ ਵੀ ਨਾਲ ਲਿਆਉਂਦੀ ਹਾਂ ਫੜ ਕੇ।
ਚੱਲ ਕੋਈ ਨੀ, ਤੰਗ ਨਹੀਂ ਕਰਦੀ, ਮੇਰੀ ਸੋਹਣੀ ਧੀ ਆ। ਆ ਜਾਣਾ ਵਾ ਉਹਨਾਂ ਨੇ, ਆ ਜਾਣਾ, ਤੂੰ ਹੌਸਲਾ ਤੇ ਰੱਖ, ਮੈਨੂੰ ਪਤਾ ਕੁੜੀ ਤੋਂ ਬਗੈਰ ਨਹੀਂ ਰਹਿੰਦੇ।
ਜਿਹਦਾ ਧੀ ਪੁੱਤ ਆਵੇ ਨਾ, ਉਹ ਤੇ ਮਿੰਟ ਨਹੀਂ ਕੱਢਦਾ ਜਿੰਨੇ ਆਉਣਾ, ਤੇ ਉਹ ਤੇ ਆਏ ਨੇ ਅਜੇ ਤੱਕ ਮਗਰ।
ਆ
ਇਹਨੂੰ ਲੈਣ ਦਾ ਚਾਰ ਪਾਉਣਾ ਸੀ। ਹੱਦ ਹੋਈ ਤੇਰੇ ਵਾਲੀ।
ਮਾਤਾ, ਐਵੇਂ ਗਰਮ ਹੋਈ ਜਾਂ।
ਆਪਣਾ ਘਰ ਦੇ ਵਿੱਚ ਸਾਡਾ ਕ- ਹੱਥ ਤੰਗ ਵਾ ਖਰਚੇ ਤੇ ਇਹਨੂੰ ਸੂਟ ਲਿਆ ਲਿਆ ਦੇਈ ਜਾ ਹੁਣ। ਮੈਨੂੰ ਪਤਾ ਹੀ ਹੈ ਚਾਲ ਚੱਲਣਾ ਦਾ।
ਕਾਹਦਾ ਨਹੀਂ, ਕਾਹਦਾ ਹੱਥ ਤੰਗ ਆ? ਜਦੋਂ ਕੁੜੀ ਨੂੰ ਦੇਣਾ ਸੀ ਛੇ ਹਜ਼ਾਰ ਦੋ ਦਿਨ, ਉਦੋਂ ਨਹੀਂ ਹੱਥ ਤੰਗ। ਆ ਜਵਾਕੜੀ ਨੂੰ ਮੈਂ ਸੂਟ ਕੀ ਲਿਆਤਾ ਛੇ ਸੌ ਦਾ ਤੇ ਉਹੀ ਨੇਰੀ ਚੜ ਗਈ ਆ। ਠੰਡ ਹੈਗੀ, ਬਿਮਾਰ ਹੋ ਗਈ, ਫਿਰ ਅਸੀਂ ਲਾਉਣੇ ਉੱਤੇ ਦੂਣੇ।
ਵੇਖਿਆ, ਜਵਾਬ ਸਵਾਲ ਕਰ ਵੀ ਦਿੱਤੇ ਆ, ਦੋ ਤਿੰਨ ਦਿੱਤੇ ਆ।
ਤੇ ਫਿਰ ਤੁਸੀਂ ਆਂਦੇ ਸਾਡਾ ਹੱਥ ਟੈੜ। ਕਾਹਦਾ ਹੱਥ ਟੈੜ? ਫਸਲ ਵਾੜੀ ਹੁਣ ਸੋਹਣੀ ਬੜੀ ਆਈ ਆ।
ਤੈਨੂੰ ਪਤਾ ਮੇਰੀ ਧੀ ਕਿੰਨੇ ਕਿੰਨੇ ਮੇਰੀ ਮੁੱਠ 'ਚ ਦੇ ਕੇ ਜਾਂਦੀ ਪੈਸੇ ਹੈਂ? ਮਾਤਾ ਦਵਾਈ ਲੈ ਲਈ, ਆਹ ਲੈ ਲਈ, ਆਹ ਲੈ ਲਈ, ਤੈਨੂੰ ਉਹਦੇ ਰੜਕਦੇ ਆ। ਇਹਨੇ ਕਦੀ ਤੈਨੂੰ ਕੌੜੀ ਨਹੀਂ ਦਿੱਤੀ।
ਉਦਾਂ ਵੀ ਮੇਰੇ ਕੋਲ ਰਹਿਣ ਆਉਂਦੀ ਨਾ ਤੇ ਮੈਂ ਸੂਟ ਬਣਾ ਕੇ ਦੇਣਾ ਸੀ।
ਉਹ ਵੱਖਰੀ ਗੱਲ ਵਾ ਜੇ ਰਹਿਣ ਆਉਂਦੀ ਤੇ ਆਹ ਤੂੰ ਪੱਕੀ ਲੈਣ ਦੀ ਜਾ, ਜੇ ਆ ਜਾਣਗੇ ਮੈਨੂੰ ਗੱਲ ਕਰੀ।
ਤੇ ਹੁਣ ਤੇ ਜੇ ਆ ਗਏ ਨਾ ਤੇ ਫਿਰ ਤੂੰ ਸੱਸ ਨਹੀਂ ਆ, ਤੈਨੂੰ ਮੈਂ ਦੱਸਤਾ ਹੀ ਆਉਣਗੇ ਅਗਲੇ।
ਆਹੋ।
ਹੱਦ ਹੋਈ ਤੇਰੇ ਵਾਲੀ। ਓਏ ਤੇਰੇ ਲਾਗੇ ਬਹਿ ਜਾਓ ਨਾ, ਉਹ ਵਿਚਾਰੀ ਜਵਾਕ ਫੇਰ ਅੰਦਰ ਨੂੰ ਚਲ ਗਈ ਆ, ਰੋਂਦੀ ਆ ਤੇ ਤੇ ਉਹਦਾ ਜੀ ਨਹੀਂ ਲੱਗਣ ਡਿਆ।
ਜੇ ਉਹਨਾਂ ਅੰਤਰਿਆਂ ਨੂੰ ਪਤਾ ਵੀ ਰੋਂਦੀ ਆ ਤਾਂ ਆਏ ਕਿਉਂ ਨੀ ਮਗਰ?
ਉਹ ਜਾ ਮਾਤਾ, ਤੇਰੇ ਲਾਗੇ ਬਹਿ ਜਾਓ, ਤੂੰ ਕਦੀ ਨੀ ਚੱਜ ਸਵਾਦ ਦੀ ਗੱਲ ਕਰਨੀ। ਜਾ ਜਿਹੜਾ ਤੇਰਾ ਕੰਮ ਵਾ, ਸਬਜ਼ੀ ਲਿਆ ਕੇ ਦੇ, ਗੰਢੇ ਹੈ ਨੀ, ਨਾਲੇ ਗੋਭੀ ਲਿਆ ਕੇ ਦੇ, ਮੈਂ ਬਣਾਵਾਂ। ਰੋਟੀ ਤੇ ਖਾਣੀ ਝੁਲਸਣੀ ਕਿ ਨਹੀਂ? ਆਲੂ
ਲੈ ਕਾਹਦੇ ਆਵਾਂ, ਪੈਸਾ ਕੋਈ ਫੜਾ।
ਜੋਬਨ ਤੈਨੂੰ ਹੀ ਪਾਉਣ ਡਿਆ ਸਿੱਧੇ, ਮੈਨੂੰ ਨੀ ਪਾਉਣ ਡਿਆ। ਆ ਫਸਲ ਵਾਲੀ ਦੇ ਵੀ ਤੂੰ ਗੁਥਲੀਆਂ 'ਚ ਵਾੜ ਵਾੜ ਰੱਖੇ ਆ। ਉਹ ਜਦੋਂ ਕੁੜੀ ਆਈ ਉਦੋਂ ਤੂੰ ਬੜੇ ਸੋਹਣੇ ਆ ਮਲਕਣੇ ਕੱਢ ਕੇ ਦੇ ਦੇਣੇ ਆ ਤੇ ਸਾਡੇ ਵਾਰੀ ਤੇਰਾ ਹੱਥ ਟੈਟ ਵਾ।
ਅੱਛਾ, ਉਹਨਾਂ ਵੱਲ ਧਿਆਨ ਵਾ। ਮੈਂ ਦ- ਦਵਾਈ ਦਾਰੂ ਲਈ ਜਿਹੜੇ ਦੋ ਚਾਰ ਰੱਖੇ ਆ ਨਾ, ਉਹਨੂੰ ਤੂੰ ਰੋਂਦੀ ਰਹਿੰਦੀ ਵੀ ਉਹ ਚੋਂ ਲਾਇਆ ਦਬ ਦਬ।
ਜਾ ਜਾ ਕੇ ਦਵਾਈ ਲੈ ਕੇ ਉਹ ਲਿਆ ਕੇ ਆ, ਗੰਢੇ ਆਲੂ ਵੀ ਲੈ ਆਈ। ਮੈਨੂੰ ਲੱਗਦਾ ਮਿਰਚਾਂ ਵੀ ਨਹੀਂ ਹੈਗੀਆਂ।
ਕੋਈ ਨੀ, ਦੱਸੀ ਜਾ, ਸਾਰਾ ਕੁਝ ਦੱਸ ਦੇ ਹੌਲੀ ਹੌਲੀ।
ਨਾ ਮੈਂ ਪਿੱਛੋਂ ਲੈ ਕੇ ਆਉਣਾ ਵਾ, ਮੈਂ ਤੇ ਤੇਰੇ ਮਗਰ ਲਾ ਕੇ ਉਹਨਾਂ ਨਾਲ ਬੁਰੀ ਬਣ ਗਈ ਆ। ਹੱਦ ਹੋਈ ਇਹਦੀ। ਹਾਏ ਹਾਏ, ਕੌਣ ਆਇਆ ਮੋਟਰਸਾਈਕਲ ਤੇ? ਨੀ ਪਰੇ ਹੋ, ਮੇਰੀਆਂ ਦਲੀਜਾਂ ਵੀ ਕਿੱਦਾਂ ਤੁਸੀਂ ਪਾਰ ਕਰਕੇ ਬਾਹਰ ਨਿਕਲ ਜਾਓ ਤੁਸੀਂ ਮੇਰੀ ਉੱਥੇ ਫੜਾਵਾਂ ਕੁੜੀ।
ਮੇਰੀ ਕੁੜੀ ਫੜਾ ਇੱਧਰ ਭੈਣ, ਹੱਦ ਹੋਈ ਤੇਰੇ ਵਾਲੀ, ਕੁੜੀ ਫੜਾ ਇੱਧਰ।
ਬਾਹਰ ਹੋ ਜਾ।
ਹਾਏ ਮੇਰਾ ਪੁੱਤ ਰੀਤ,
ਓ ਮੇਰੀ ਗੱਲ ਸੁਣੋ ਭੈਣ, ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਤੂੰ
ਹਾਏ ਮੇਰਾ ਪੁੱਤ, ਹਾਏ ਹਾਏ ਹਾਂ ਰੀਤ।
ਮਰ ਚਲੀ ਪੁੱਤ ਬਗੈਰ ਤੂੰ।
ਗਰਮ ਕਾਹਤੋਂ ਹੋਈ ਜਾਂਦੇ ਆ? ਬਹਿ ਕੇ ਗੱਲ ਕਰਦੇ ਆ, ਬਹਿ ਤੂੰ ਇੱਥੇ, ਬਹਿ ਭੈਣ,
ਮੇਰੇ
ਬਹਿ ਕੇ ਕੀ ਗੱਲ ਕਰਨੀ ਆ?
ਓ ਬਹਿ ਤੂੰ।
ਇਹਨੇ ਤਾਂ ਕਰ ਮੇਰੀ ਬੇਇੱਜ਼ਤੀ ਦਿੱਤੀ ਤੇ ਹੁਣ ਆ ਗਈ ਮੂੰਹ ਚੁੱਕ ਕੇ।
ਹੈ ਉਧਰ ਲਿਆ ਮੇਰਾ ਪੰਜ ਹਜ਼ਾਰ ਕੱਢ, ਛੇਤੀ ਕਰ।
ਜਿੰਨਾ ਤੈਨੂੰ ਤੇਰਾ ਪੰਜ ਹਜ਼ਾਰ।
ਹਾਂ ਸ਼ਰਮ ਕਰ, ਕਿੱਦਾਂ ਬੈੱਡ ਤੇ ਬਹਿ ਗਈ ਐ ਨੀ ਉੱਥੋਂ ਤੇ ਮੈਨੂੰ ਧੱਕੇ ਮਾਰ ਮਾਰ।
ਮੇਰੀ ਨਿਆਣੀ ਵਿਚਾਰੀ, ਹਾਏ ਕਿੱਦਾਂ ਮੇਰੀ ਕੁੜੀ ਦੋ ਦਿਨ ਰਹੀ ਹੋਊਗੀ ਮੇਰੇ ਤੋਂ ਬਗੈਰ। ਤੈਨੂੰ ਮਾਸਾ ਸ਼ਰਮ ਨਹੀਂ ਆਈ?
ਹਾਂ ਬੜੀ ਹੇਜਲੀ ਤੂੰ,
ਮਾਂ ਦਾ ਤੇਰਾ ਟੁਕੜਾ ਖੋ ਕੇ ਲੈ ਆਈ ਤੂੰ।
ਬੜੀ ਸ਼ਰਮ। ਹਾਂ ਤੇ ਕਾਹਦੀ ਸ਼ਰਮ ਚ
ਉਹ ਭੈਣ ਬਹਿ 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 ਜਾ ਬਹਿ ਜਾ।
ਬਹਿ ਇੱਥੇ ਭੈਣ।
ਉਹ ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ, ਤੁਹਾਡੀ ਜਿਹੜੀ ਲੜਾਈ ਹੈ ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਵੀ ਤੁਸੀਂ ਕੀ ਰਫੜ ਪਾਇਆ ਵਾ।
ਇਹਨਾਂ ਇਹਨਾਂ ਮੇਰਾ ਕੱਢ ਉੱਥੇ ਜਲੂਸ ਦਿੱਤਾ ਵਾ, ਛੱਡਿਆ ਨਹੀਂ ਕਾਹੇ ਜੋਗਾ, ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵਾ। ਨਹੀਂ ਮੈਂ ਪੈਲੀ ਮੰਗੀ ਸੀ ਤੇ ਮੇਰੀ ਦਿੰਦੀ ਆ, ਤੇ ਕੀ ਇਹਨਾਂ ਟਸਣ ਕੀਤੇ ਹੱਥ ਬੰਨਿਆ। ਭਰਾਵਾ ਤੂੰ ਵੀ ਨਾਲ ਰਲ ਗਿਆ ਹੈ ਸਾਰੇ।
ਮੈਂ ਕਦੋਂ ਰਲ ਗਿਆ, ਮੈਨੂੰ ਤਾਂ ਬਾਅਦ ਚ ਪਤਾ ਲੱਗਾ। ਬਹਿ ਤੂੰ ਬਹਿ, ਕਰਦੇ ਗੱਲ, ਠੰਡੀ ਹੋ ਪਹਿਲਾਂ।
ਨਹੀਂ ਕੀ ਕੀ ਬਾਅਦ ਚ ਪਤਾ ਲੱਗਾ?
ਉਹ ਮੇਰੀ ਮਾਂ ਠੰਡੀ ਹੋ, ਠੰਡੀ ਹੋ, ਮੇਰੀ ਸੁਣ
ਠੰਡੀ ਹੋ ਇੱਥੇ, ਠੰਡੀ ਹੋਣ ਦਿੰਦੇ ਅੰਤਰੇ ਤੁਸੀਂ ਮੈਨੂੰ ਕਿਤੇ, ਦਿਮਾਗ ਖਰਾਬ ਕੀਤਾ ਵਾ।
ਗੱਲ ਤੇ ਸੁਣ ਲਾ ਮੇਰੀ।
ਬਹਿ ਜਾ।
ਉਹ ਗੱਲ ਵੀ ਨਾ ਕੋਈ ਚਾਹ ਨਾ ਪਾਣੀ, ਆਉਂਦੇ ਕੁੱਤੇ ਖਾਣੀ, ਉਹ ਹਾਲ ਆ।
ਨਹੀਂ ਇਹ ਇਹਨਾਂ ਮੇਰੀ ਥੋੜੀ ਕੀਤੀ, ਜੇ ਮੈਂ ਤੈਨੂੰ ਭਰਾ ਸਮਝ ਕੇ ਫੋਨ ਲਾਇਆ ਵੀ ਵੀਰ ਮੈਂ ਆਉਣ ਲੱਗੀ ਆ, ਮੇਰੀ ਜ਼ਮੀਨ ਜਿੱਦਾਂ ਕਿੱਲਾ ਬਣਦਾ ਮੈਨੂੰ ਮੇਰੇ ਨਾਂ ਕਰੋ, ਤੇ ਤੁਸੀਂ ਮਾਂ ਨੂੰ ਦੱਸਤਾ, ਇਹਨੂੰ ਦੱਸਤਾ, ਇਹਨਾਂ ਟਸਨ ਕੀਤੇ ਹੱਥ ਬੰਨ ਲਿਆ ਕਰ। ਨੀ ਭਲਾ ਹੋਵੇ ਮਨਜੀਤ ਦਾ ਜਿਹੜੀ ਮੇਰੇ ਤੱਕ ਪਹੁੰਚੀ ਤੇ ਤੁਹਾਡੀਆਂ ਕਰਤੂਤਾਂ ਦੱਸ ਕੇ ਗਈ ਸਾਰੀਆਂ, ਨਿੱਕੀ ਨਿੱਕੀ ਗੱਲ ਦੱਸ ਕੇ ਗਈ ਓ, ਨਿੱਕੀ ਨਿੱਕੀ ਗੱਲ।
ਵੇਖ ਲਾ ਉਹਦੇ, ਤੂੰ ਤੇ
ਨਹੀਂ ਭੈਣਾ, ਤੂੰ ਵੀ ਮਨਜੀਤ ਦੇ ਮਗਰ ਲੱਗ ਗਈ ਆ। ਮਨਜੀਤ ਨੇ ਪੂਰੀ ਗੱਲ ਨਹੀਂ ਸੁਣੀ, ਉਹ ਗੱਲ ਫਿਰ ਸਾਡੀ ਸ਼ਰੀਕਣੀ ਦੇ ਮਗਰ ਲੱਗ ਗਈ। ਮੈਂ ਉਹਦੇ ਨਾਲ ਗੱਲ ਕੀਤੀ ਸੀ ਵੀ ਅਸੀਂ ਪੈਲੀ ਨਾਲ ਲਵਾਉਣ ਲੱਗੇ ਆ, ਇਹਨਾਂ ਦਾ ਹਿੱਸਾ ਇਹਨਾਂ ਦੇ ਨਾਲ ਆਜੂ, ਤੇਰਾ ਹਿੱਸਾ ਤੇਰੇ ਨਾਲ ਆਜੂ।
ਇਹ ਤੇ ਨਾਂ ਨਹੀਂ ਲਿਆ।
ਉਹ ਤੇ ਭੈਣੇ ਤੇਰੇ ਤੇ ਚਿੱਕੜ ਸੁੱਟਣ ਵੀ ਮਾਂ ਤੇਰੀ ਮਤਈ ਆ।
ਮੇਰੀ ਗੱਲ ਤੇ ਸੁਣ ਭੈਣੇ, ਇਹਨੇ ਗੱਲ ਹੋਈ ਨਾ ਉਹਦੇ ਨਾਲ, ਉਹਨੂੰ ਪੁੱਛਿਆ ਇਹਨਾਂ ਦੇ ਆਪਣਾ ਕੀ ਕਹਿੰਦੇ ਆ, ਇਹ
ਵੀਰ ਮੇਰੀ ਸੁਣ ਗੱਲ ਪਹਿਲਾਂ,
ਉਹਨੇ ਪੂਰੀ ਗੱਲ ਹੀ ਨਹੀਂ ਸੁਣੀ, ਪੂਰੀ ਗੱਲ ਹੀ ਨਹੀਂ ਸੁਣੀ ਉਹਨੇ।
ਆ ਗੱਲ ਤੇ ਹੋਈ ਨਹੀਂ ਵੀ ਕਿਹਦੇ ਨਾਂ ਕਰਨੀ ਕਿਹਦੇ ਨਹੀਂ ਨਾਂ ਕਰਨੀ।
ਸੁਣ ਤੇ ਸਾਹ ਭਰਾਵਾ, ਤੂੰ ਆਈਡੀਆ ਚਲਾ ਕੇ ਤੂੰ ਭੋਲਾ ਵਾ, ਇਹ ਤੂੰ ਇਹਨੂੰ
ਉਹ ਤੂੰ
ਤੂੰ
ਸਮਝਦਾ ਨੀ।
ਪੈਲੀ ਦਾ ਰੌਲਾ ਵਾ, ਤੂੰ ਮੈਂ ਤੇਰੇ ਨਾਂ ਕਰ ਦਿੰਦਾ ਵਾ, ਕਾਹਦੀ ਤੂੰ ਡਈ ਕਰਨਾ?
ਲਾਈ ਲੱਗ ਗਿਆ, ਉਹ ਨਹੀਂ ਭੋਲਾ, ਤੂੰ ਲਾਈ ਲੱਗ ਗਿਆ।
ਮੈਂ ਚੱਲ ਹਾਂ ਉਹ ਮੇਰੀ ਸੁਣ ਗੱਲ ਵੀਰਾ, ਤੈਨੂੰ ਤੇ ਸਮਝਦੀ ਏ ਭੋਲਾ।
ਪੈਲੀ ਦੀ ਗੱਲ ਆ, ਚੱਲ ਆ ਮੇਰੇ ਨਾਲ, ਮੈਂ ਤੇਰੀ ਅੱਜ ਹੀ ਕਰ ਦਿੰਦਾ ਪੈਲੀ।
ਮੈਂ ਗਈ ਤੇ ਉਹ ਮਨਜੀਤ ਨੇ ਇੰਨੀ ਕੀ ਨਿੱਕੀ ਗੱਲ ਦੱਸੀ, ਆਂਦੀ ਤੇਰੀ ਭਰਜਾਈ ਦੇ ਬੇੜੀਆਂ 'ਚ ਵੱਟੇ ਪੈਣ ਡੇ, ਤੇਰੀਆਂ ਜੜ੍ਹਾਂ ਵੱਢਣ ਡਈ ਓ। ਆਂਦੀ ਆ ਅਸੀਂ ਲਾ ਲੈਣ ਲੱਗੇ ਪੈਲੀ ਨਾ, ਸਾਡੇ ਤਿੰਨ ਉੱਥੇ ਸਾਡੇ ਚਾਰ ਕਿੱਲੇ ਹੋ ਜਾਣੇ ਆ, ਇਹਨੂੰ ਮੈਂ ਦਿੰਨੀ ਆ, ਇਹ ਤੇ ਕੁੱਤੀ ਪਤਾ ਨੀ ਕੀ ਉਹ ਦੱਸ ਕੇ ਗਈ ਮੈਨੂੰ।
ਭੈਣਾ ਉਹਨੇ ਅੱਧੀ ਗੱਲ ਸੁਣੀ ਆ ਤੇ ਅੱਧੀ ਆਣ ਕੇ ਤੈਨੂੰ ਦੱਸਤੀ, ਪੂਰੀ ਨਹੀਂ ਸੁਣੀ। ਮੈਂ ਕਿਹਾ ਸੀ ਉਹਦਾ ਹਿੱਸਾ ਉਹਦੇ ਨਾਲ ਲਵਾ ਦੇਣਾ ਵਾ ਤੇ ਬਾਕੀ ਹਿੱਸਾ ਇਹਨਾਂ ਦੇ ਨਾਲ ਲਵਾ ਦੇਣਾ ਵਾ, ਤੂੰ ਉਹਦੇ ਮਗਰ ਲੱਗ ਗਈ ਆ।
ਪਹਿਲਾਂ ਤਾਂ ਮੇਰੀ ਗੱਲ ਸੁਣ, ਚੁੱਪ ਰਹਿ, ਤੈਨੂੰ ਮੈਂ ਕਿਹਾ ਸੀ ਬਕਵਾਸ ਨਾ ਕਰੀ ਜਾ ਐਵੇਂ ਵਾਧੂ ਹੀ ਲੱਗੀ ਰੌਲਾ ਪਾਉਣ, ਮਾਰੂਗਾ ਕੰਨ ਤੇ ਵੱਟ ਕੇ ਤੇਰੇ ਬੂਥੇ ਦੇ, ਮੈਂ ਕਰ ਦੂੰਗਾ ਧੌਣ ਪਰਲੇ ਬੰਨੇ ਨੂੰ ਲਾ ਦੂੰਗਾ ਪਛਾਣ ਨੂੰ। ਕੁੜੀ ਹਵਾ ਚੌਣਾ ਕਿਤੇ ਵੇਖਿਆ ਫਿਰ ਤੈਨੂੰ ਮੈਂ ਕਿਹਾ ਬੋਲਣਾ ਨਹੀਂ ਹੈ।
ਇਹੋ ਚਾਹੁੰਦੀ ਹਾਂ ਤੂੰ।
ਮੇਰੀ ਭੈਣ ਤੋਂ ਇਲਾਵਾ ਮੇਰਾ ਹੈ ਵੀ ਕੌਣ ਹੈ? ਹੈਂ ਹੈਗਾ ਨਾ ਪਿਓ ਹੈਗਾ ਵਾ, ਹੈ ਮਾਂ ਪਹਿਲਾਂ ਹੀ ਚੱਲ ਵਸੀ ਸੀ, ਤੇ ਜੇ ਬਾਪੂ ਨੇ ਦੂਸਰਾ ਵਿਆਹ ਕਰਾਇਆ ਸੀ ਤੇ ਉਹ ਮਾਂ ਆ, ਤੇ ਉਹ ਵੀ ਨਹੀਂ ਚੱਜ ਨਾਲ ਮੈਨੂੰ ਸਮਝਦੀ ਕੁਛ। ਹੈ ਉਹ ਦਿਮਾਗ ਤੋਂ ਥੋੜਾ ਜਿਹਾ ਕੰਮ ਲਿਆ ਕਰ, ਇਹ ਸਗੀ ਆ।
ਕੋਈ ਅਕਲ ਕਰਿਆ ਕਰ। ਪੈਲੀ ਦੀ ਕਿਹੜੀ ਗੱਲ ਹੈ? ਪੈਲੀ ਤੇ ਮੈਂ ਹੁਣੇ ਨਾ ਕਰਵਾ ਦੇਣਾ, ਇਹ ਕਿਹੜੀ ਗੱਲ? ਪੈਲੀ ਦੇ ਪਿੱਛੇ ਲੜੀ ਜਾਂਦੇ, ਨਾਲ ਜਾਣੀ ਹੈ ਕੁੜੀ ਇਹ ਪੈਲੀ ਕਿਤੇ? ਜੇ ਅੱਜ ਤੋਂ ਗਾਂਹ ਮੇਰੀ ਭੈਣ ਨੂੰ ਕੁਛ ਕਿਹਾ ਨਾ ਤੇ ਵੇਖੀ ਤੇਰੇ ਮੈਂ ਫਿੰਡਿਆਂ ਨੂੰ ਤੇਲ ਕਿੱਦਾਂ ਲਾਉਂਦਾ। ਦੁਖੀ ਕੀਤਾ ਤੂੰ ਕਿੱਡਾ ਉਹ ਜੀ ਉਹ ਜਿਹੜੀ ਤੂੰ ਲੱਗਦਾ ਦੋਵੇਂ ਕਰਕੇ ਕਰਦੀਆਂ ਰਹਿੰਦੀਆਂ ਇਹ ਗੱਲਾਂ। ਤੇ ਜੇ ਆਂਢ ਗੁਆਂਢ ਕਦੀ ਕੋਈ ਗੱਲ ਕੀਤੀ ਨਾ ਘਰ ਦੀ ਤੇ ਵੇਖੀ ਤੇਰਾ ਮੈਂ ਕੀ ਹਾਲ ਕਰਦਾ ਈ।
ਇਹਨਾਂ ਤੇ ਮੇਰਾ
ਦੁਖੀ ਕੀਤਾ ਵਾ। ਮੇਰਾ ਤਾਂ ਜੀ ਕਰਦਾ ਮੈਂ ਹੁਣੇ ਲਾਵਾਂ ਤੇਰੇ ਚਾਰ ਪੰਜ ਤੇ ਤੈਨੂੰ ਪਤਾ ਲੱਗ ਜੇ।
ਮੇਰੇ ਤੇ ਨਾ ਜੀਣਾ ਹਰਾਮ ਕੀਤਾ ਤੇ ਮੈਂ ਕਿਹਾ ਕਿੱਦਾਂ ਹੀ ਰੁੱਸ
ਚੱਲ ਜਾ ਭੈਣ ਤੂੰ ਚੁੱਪ ਕਰ, ਕੋਈ ਨਹੀਂ। ਪੈਲੀ ਦੀ ਕਿਹੜੀ ਗੱਲ, ਤੂੰ ਤਿਆਰ ਹੋ, ਮੈਂ ਤੇਰੇ ਨਾਲ ਲਵਾ ਦੇਣਾ। ਇਹ ਕਿਹੜੀ ਗੱਲ, ਇਹ ਕਿਤੇ ਨਾਲ ਜਾਣੀ ਆ?
ਆ ਗਏ ਜੇ?
ਆ ਗਿਆ ਮੇਰਾ ਦੋਤਾ।
ਆਹੋ ਆ ਗਏ ਆ।
ਆਉਣਾ ਨਹੀਂ ਕੁੜੀ ਨਹੀਂ ਆਪਣੀ ਖੜਨੀ।
ਹਾਂ ਇੱਧਰ ਆ, ਤੂੰ ਉਹਨਾਂ ਲੱਗ ਕਿੱਥੇ ਬੈਠੀ ਆ? ਫੇਰ ਤੈਨੂੰ ਗੱਲਾਂ ਚ ਲਾਈ ਜਾਂਦੇ।
ਮੇਰੀ ਭੈਣ ਹੈ ਤੇ ਮੇਰੇ ਲਾਗੇ ਬਹਿਣਾ ਨੇ।
ਫੜ ਫੜ ਕੁੜੀ
ਕੁੜੀ ਦਿੰਦੀ ਨਹੀਂ ਆ ਉਹ।
ਲੈ ਭੈਣ ਫੇਰ ਉਹ ਗੱਲ।
ਕੁੜੀ ਫੜਾ।
ਜਿੰਨਾ ਚਿਰ ਪੰਜ ਕੱਢ ਪਹਿਲਾਂ।
ਉਹ ਤੂੰ ਉਰੇ ਕਰ, ਮਾਰ ਦੇ ਪਾੜ ਸਿਰ।
ਪਿੱਛੇ ਹੋਇਆ ਪਿੱਛੇ, ਮੈਂ ਸਿਰ ਪਾੜ ਦੇਣਾ ਈ, ਪਿੱਛੇ ਪਿੱਛੇ। ਇਹਨੂੰ ਹਟਾ ਲਾ, ਇਹਨੇ ਖੂਨ ਹੋ ਜਾਣਾ ਈ।
ਵੇ ਹਟ ਜਾ ਵੀਰ, ਹਟ ਜਾ, ਇਹਨੇ ਅੱਗੇ ਵੀ ਖੂਨ ਇੱਕ ਕੀਤਾ ਈ ਓ। ਆ ਜਾ,
ਹਾਂ
ਚੱਲ ਇਹਨੂੰ ਕਹ ਮਾਰ ਕੇ ਵਿਖਾਵੇ।
ਨਹੀਂ ਰਹਿਣ ਦੇ, ਤੂੰ ਬਹਿ ਜਾ ਮੇਰੇ ਘਰ ਮੇਲਾ।
ਇਹਦੀ ਧੌਣ ਚ ਮਾਰੋ ਪੰਜ ਸੱਤ, ਇਹਦੀ ਧੌਣ ਚ ਮਾਰੋ,
ਹਾਂ ਆਈ ਮਾਰ ਮਾਰ ਇਹਦੇ ਮਾਰ।
ਤੇਰੇ ਨਾਲ ਮਾਰਾ, ਤੇਰੀ ਗੁੱਤਨੀ ਵੜ
ਮਾਰੋ ਇਹਦੀ ਧੌਣ ਚ।
ਉਹ ਤੂੰ ਚੁੱਪ ਕਰ, ਤੂੰ ਤੈਨੂੰ ਕਿਹਨੇ ਬੋਲਣ ਨੂੰ ਕਿਹਾ ਵਿੱਚ?
ਦੇਣੀ ਮੈਂ।
ਇਹ ਕਿਉਂ ਮੇਰੀ ਕੁੜੀ, ਇਹ ਕਿਉਂ ਮੇਰੀ ਕੁੜੀ ਖੋਂਦਾ ਮੇਰੇ ਤੋਂ?
ਤੂੰ ਬੰਦੇ ਚ ਲਾਈ ਕਿੱਦਾਂ ਬੋਲਦੀ ਆ?
ਤੇ ਖੋਣੀ ਨਹੀਂ ਆ, ਖੋਣੀ ਨਹੀਂ ਕੁੜੀ ਇਹ।
ਜਦੋਂ ਕਹਿਤਾ ਪੈਲੀ ਦੇ ਦਾਂਗੇ,
ਪੈਲੀ ਦੋ ਸਾਡੀ, ਪੈਲੀ ਦੋ, ਪੈਲੀ ਦੋ।
ਤੈਨੂੰ ਚੁੱਪ ਕਰ ਜਾ ਬਸ, ਤੂੰ ਨਹੀਂ ਬੋਲਣਾ ਅੱਜ।
ਹੋ ਗਈ ਗੱਲ, ਹੋ ਗਈ ਗੱਲ।
ਮੈਂ ਕਿਹਾ ਵੀ ਤੂੰ ਚੁੱਪ ਕਰ ਜਾ ਬਸ।
ਕੀ ਗੱਲ ਹੋ ਗਈ?
ਨਹੀਂ ਉਹਨੂੰ ਦੱਸ ਦੋ ਵੀ ਹੋ ਗਈ ਗੱਲ, ਪੈਲੀ ਦੇਣੀ ਆ,
ਓਏ ਉਹਨੂੰ ਮੈਂ ਦੱਸ ਦਿੰਦਾ ਵਾ।
ਕੁਛ ਨਹੀਂ ਕਹਿੰਦਾ।
ਕੀ ਗੱਲ ਹੋ ਗਈ ਆ?
ਪੈਲੀ ਦੇ ਦੇਣੀ ਆ।
ਆਂਦੇ ਆ ਵੀ ਤੁਹਾਡਾ ਪੰਜ ਵੀ ਦਿੰਨੇ ਆ ਤੇ ਚਲੋ ਸਾਡੇ ਨਾਲ ਤੇ ਪੈਲੀ ਨਾ ਕਰਾਈਏ, ਮ- ਮੰਮੀ ਨੂੰ ਲੈ ਜਾਈਏ।
ਚਲੋ ਚਲੋ ਚੱਲ ਬੁਲਾ
ਹੈ ਮਾਤਾ ਨੂੰ ਮਾਰ ਆਪਣੀ ਦਾਦੀ ਨੂੰ ਕਿੱਥੇ ਨਿਕਲੀ ਆ, ਨਾਨੀ ਨੂੰ, ਨਾਨੀ ਨੂੰ।
ਚਲੋ ਨਾਲ ਹੀ ਚਲੋ ਇਹਨਾਂ ਨਾਲ ਹੀ ਨਾਲ ਹੀ ਲੈ ਗਏ
ਆ ਬੜਾ ਕਾਲਾ ਆ ਓਏ।
ਭਰਾ ਤੇ ਨਹੀਂ ਮਿਲਣਾ ਮੁੜ ਕੇ, ਪੈਲੀ ਮਿਲਣੀ ਹੂੰ, ਭਰਾ ਨਹੀਂ ਮਿਲਣਾ। ਵੇਖ ਲਈ ਮੁੜ ਕੇ, ਕੋਈ ਰੱਖੜੀ ਨਹੀਂ, ਕੋਈ ਦੀਵਾਲੀ ਦੁਸਹਿਰਾ ਨਹੀਂ।
ਕੋਈ ਨੀ ਭਰਾ ਨੂੰ ਮੈਂ ਮਿਲੂ। ਅੱਗੇ ਤੇ ਬੜੀ ਤੂੰ ਕਿਤੇ ਨੇਰੀਆਂ ਲਿਆਉਣ ਡਈ ਆ ਬਹੁਤ ਮੇਰੇ ਇੱਥੇ ਸਮਾਨ
ਓ ਜੱਟ
ਪਤਾ ਵਾ।
ਲਿਆ ਕੇ ਜਿੰਨੀਆਂ ਅੱਗੇ ਮੈਨੂੰ ਲੋਹੜੀਆਂ ਦੀਵਾਲੀਆਂ ਤੂੰ ਪੂਜਦੀ ਆ।
ਲੈ। ਚਲੋ ਚਲੋ ਕਚਹਿਰੀ ਆ ਗਈ ਦਾਦੀ।
ਹਾਂ
ਸਤਿ ਸ਼੍ਰੀ ਅਕਾਲ ਮਸੀ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਕੀ ਰੌਲਾ ਇੰਨਾ ਪਾਇਆ ਵਾ? ਬਹਿ ਕੇ ਗੱਲ ਕਰ ਲੋ ਜਿਹੜੀ ਕਰਨੀ ਆ।
ਤੇ ਬਹਿ ਕੇ ਡੇ ਕਰਨ, ਤੈਨੂੰ ਪਤਾ ਨੀ ਲੱਗਦਾ
ਮੈਂ ਕਿੱਥੇ ਸੜਕ ਤੇ ਆਵਾਜ਼ ਜਾਣ ਦੀ, ਉਧਰੋਂ ਆਉਣ ਡਈ।
ਆਉਣ ਡਈ ਇੱਥੇ।
ਹੋਰ ਮਾਸੀ ਜੀ ਤੁਸੀਂ ਸੁਣਾਓ ਕੀ ਹਾਲ ਜੇ?
ਠੀਕ ਠੀਕ ਵਾ।
ਮੰਮ- ਮੰਮੀ ਹੋਣਾ ਹਾਣਾ
ਕਿੱਥੋਂ ਆਏ ਜੇ?
ਮੈਂ ਆਲੂ ਗੰਢੇ ਚ ਲੜ ਗਈ।
ਮੇਰੀ ਸੁਣ ਲੈ ਗੱਲ, ਹੋਣਾ ਹਾਣਾ ਕੀ ਆ? ਉਹ, ਅਹ, ਆਂਦੇ ਆ ਵੀ ਨਹੀਂ ਦੇਣੀ ਪੈਲੀ, ਇਹ ਆਂਦੀ ਆ ਤੇ ਉਹ ਵੀਰ ਮੰਨ ਗਿਆ ਵਾ।
ਨਹੀਂ ਅਸੀਂ ਦੇਣੀ ਆ, ਅਸੀਂ ਤੇ ਕਿਹਾ ਮਾਸੀ ਜੀ ਦੇਣੀ ਆ।
ਮ-
ਪੁੱਤ ਮੇਰੀ ਗੱਲ ਸੁਣ, ਭੈਣ ਭਰਾ ਵਾ ਤੇਰੇ, ਭਰਜਾਈ ਆ, ਅਸੀਂ ਪੈਲੀ ਕੀ ਕਰਨੀ?
ਹਾਂ ਆਹੋ
ਤੂੰ ਸ਼ਦੈਣ ਵਾ।
ਹੈਂ
ਅਸੀਂ ਕੀ ਕਰਨੀ ਪੈਲੀ?
ਕੀ ਹੋ ਗਿਆ ਤੈਨੂੰ?
ਬੁਰੇ ਲੱਗੀ ਦਾ ਪੁੱਤ, ਪੈਲੀ ਅਸੀਂ ਕੀ ਕਰਨੀ?
ਆ ਦਿਮਾਗ ਹੀ ਲੱਗਿਆ ਬੁੜੀਏ ਤੇਰਾ, ਤੂੰ ਮਿੰਟ 'ਚ ਹੀ ਬਦਲ ਗਈ।
ਕਿਉਂ ਤੁਹਾਨੂੰ ਕੀ ਨਹੀਂ ਕੀ ਹੋਇਆ ਵਾ?
ਪਹਿਲਾਂ ਤਾਂ ਮੇਰਾ ਪੁੱਤ ਇਹਨੂੰ ਰੱਖ, ਮੇਰੀ ਗੱਲ ਸੁਣ।
ਉਹ ਤੇਰੀ ਰੱਖਣੀ ਇਹ ਨਾਲ ਹੀ ਰਹੂ ਜੱਟ ਦੇ ਸਿਵਿਆਂ ਤੱਕ। ਪਿੱਛੇ ਹੋ ਜਾ ਯਾਰ, ਇਹਨੂੰ ਢਾਲਾ, ਇਹਨਾਂ ਮੇਰੇ ਕੋਲ ਮਰ
ਜੱਟ ਬੜਾ ਤੂੰ
ਵੀਰ ਹਾਏ
ਜਾਣਾ ਯਾਰ।
ਕਿਤੇ,
ਹਾਏ ਕੋ ਹੋ ਜੂਗਾ
ਓਏ
ਗੱਲ ਸੁਣ ਮੇਰੀ।
ਹਾਏ
ਨਿਆਣਾ ਵਾ
ਇਹਦੇ ਚਪੇੜਾ ਮਾਰੋ
ਵੇ ਖਲੋ ਜੋ,
ਚੱਲ
ਦੋ, ਇਹ ਨਹੀਂ ਹਟਦਾ ਉਦਾਂ।
ਵੇ ਵੇ ਖਲੋ।
ਤੇਰੇ ਨਾ ਮਾਰਾ
ਵੇ ਇਹਦੀ ਗਾਟੀ ਜੀ ਲਾ ਸਿਆਪਾ ਹੀ ਇਹਦੇ।
ਉਰੇ ਘਰ ਵਾ ਤੂੰ ਵੱਡਾ।
ਹਾਏ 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 ਨਾ ਵੇ ਨਾ ਵੇ ਭਰਾਵਾ ਵੇ
ਆ ਹੋ ਜਾਣੀ ਇੱਥੇ ਸਿਰ ਪਾੜ ਦੇਣਾ ਈ ਮੇਰਾ। ਇਹਨੂੰ ਬਚਾ, ਇਹਨੂੰ
ਭਰਾ
ਮਰ ਜਾ
ਦੱਸ ਦੇ ਮੈਂ ਕਿੱਦਾਂ ਦਾ ਵਾ।
ਮਰਵਾਉਣਾ ਹੀ ਹੁਣ, ਭਰਾ ਮਰਵਾਉਣਾ ਹੀ,
ਨੀ ਤੂੰ ਤੈਨੂੰ ਛੱਡਣਾ ਨੀ।
ਹਾਏ ਹਾਏ
ਇੱਕ ਮਿੰਟ ਖਲੋ, ਛੱਡੋ ਛੱਡ,
ਇਹਨੂੰ ਮੇਰੇ ਗੁੱਸੇ ਦਾ ਨਹੀਂ ਪਤਾ, ਇਹਨੂੰ ਮੇਰੇ ਗੁੱਸੇ
ਭਰਾ ਮਰਵਾਉਣਾ
ਮੈਂ ਇਹਨੂੰ ਬਾਹਰ ਰੱਖਣ ਲੱਗਾ ਵਾਂ,
ਦਾ ਨਹੀਂ ਪਤਾ।
ਵੇ
ਨਹੀਂ ਨਹੀਂ ਰੱਖਣੀ
ਅਸੀਂ ਬਹਿ ਕੇ ਗੱਲ
ਛੱਡ ਦੇ,
ਨਾ ਇਹ
ਕਰਨੀ ਹੈ।
ਛੱਡ ਦੇ ਵੀਰ
ਇਹ ਮੈਂ ਦੱਸਿਆ, ਇਹ ਨਾਲ ਹੀ ਜਾਓ ਸਿਵਿਆਂ ਤੱਕ
ਵੇ ਛੱਡ ਦੇ ਪੁੱਤ,
ਵੇ ਅੰਤਰਿਓ ਛੱਡ
ਜੱਟ ਦੇ।
ਜਾਊ ਤੇਰੇ ਜੱਟ ਵੱਡਾ ਤੂੰ।
ਦੋ, ਛੱਡ ਦੋ
ਇਹਨੇ ਮਰ ਜਾਣਾ, ਇਹਨੂੰ ਦੱਸ ਦੋ।
ਨਿਆਣ ਮੱਤ ਨਹੀਂ ਕਰੀ ਜਾਂਦੀ, ਇਹ ਚੀਜ਼ਾਂ ਹੱਥ 'ਚ ਨਹੀਂ ਫੜੀ ਜਾਂਦੀਆਂ।
ਇਹ ਨਿਆਣਾ ਸਮਝਣ ਡਿਆ, ਇਹ ਮੈਨੂੰ
ਛੱਡ ਦੋ ਵੇ ਛੱਡ ਦੋ ਅੰਤਰ,
ਨਾ ਕਰੋ ਵੇ।
ਇਹ ਮੈਨੂੰ ਨਿਆਣਾ ਸਮਝਣ ਦੇ, ਨਿਆਣਾ ਸਮਝਣ ਦੇ।
ਛੱਡ।
ਵੀਰ ਛੱਡ ਦੇ।
ਹਾਏ ਵੇ ਹਾਏ ਮਰ
ਹਾਏ ਵੇ ਨਿਕਲ ਮੇਰੀ ਸੱਸ ਮਾਰਤੀ।
ਆ ਲੈ ਫੜ।
ਹਾਏ ਹਾਏ ਹਾਏ
ਹਾਏ ਹਾਏ
ਫੜ ਲਾ ਹੁਣ,
ਮਾਤਾ ਮਾਤਾ,
ਹਾਏ ਹਾਏ
ਮੈਂ ਕੀ ਕਰਨੀ ਹੁਣ ਇਹ?
ਕੀ ਹੋਇਆ ਵਾ?
ਫੜ ਉਹਨੂੰ ਹੁਣ, ਤੂੰ ਹੀ ਫੜੀ।
ਹਾਏ ਮਾਤਾ, ਹਾਏ ਮਾਤਾ, ਹਾਏ
ਹਾਏ, ਮੇਰੇ ਸਿਰ 'ਚ ਵੱਜ ਗਈ।
ਚੁੱਪ ਹੋ ਗਈ ਓ।
ਵੇ ਤੁਹਾਡਾ ਬਹਿ ਜਾ ਬੜਾ ਨਖੱਤਿਓ, ਮੇਰੀ ਸੱਸ ਮਾਰਤੀ।
ਲਾ ਪੁਲਿਸ ਨੂੰ ਫੋਨ ਲਾ, ਪੁਲਿਸ ਨੂੰ ਫੋਨ ਲਾ।
ਹਾਏ ਵੇ ਲਾ ਫੋਨ ਵੇ।
ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਿਆਣੇ ਦੇ ਹੱਥੋਂ ਚੀਜ਼ ਖੋਲੋ।
ਹਾਏ ਹਾਏ ਨੀ, ਸਭ ਕੁਝ ਤੂੰ
ਤੂੰ ਤੂੰ ਮਾਰੀ ਆ,
ਹੈ ਮੈਂ ਮਾਰੀ ਆ?
ਕੀਤਾ ਹੁਣ ਜੇ।
ਸਾਡੇ ਦੇ ਹੱਥ ਹੀ ਨਹੀਂ ਲੱਗੇ
ਖਿੱਚਣ ਤੂੰ ਤੇਰੇ ਵਾਲੇ ਪਾਸੇ ਹੀ।
ਹਾਏ ਨੀ, ਹਾਏ ਵੇ ਫੋਨ ਲਾ।
ਸਾਡੇ ਤੇ। ਫੋਨ ਲਾ,
ਹਾਏ ਨਖੱਤਿਓ, ਜੇਲ੍ਹ ਚ ਚਲ ਜਾਣਾ ਵੇ ਤੁਸੀਂ। ਹਾਏ ਵੇ ਫੋਨ ਫੜ
ਉਹ
ਮੈਂ ਫੋਨ ਲਾ,
ਨਖੱਤਿਆ।
ਨਹੀਂ ਕਿਤੇ ਜੇਲ੍ਹ 'ਚ ਜਾਂਦੇ,
ਹਾਏ ਹਾਏ
ਇਹਨੂੰ ਫੜ ਕੇ ਰੱਖ।
ਚੁੱਕੋ ਇਹਨੂੰ।
ਹਾਏ ਮਾਤਾ, ਮਾਤਾ, ਹਾਏ ਹਾਏ ਮਾਤਾ, ਨੀ ਮਾਤਾ ਉੱਠ ਨੀ, ਕੀ ਹੋ ਗਿਆ ਤੈਨੂੰ? ਵੇ ਗੋਰਿਆ, ਵੇ ਫੜ ਵੇ, ਭੱਜ ਗਈ ਨਖੱਤੇ। ਹਾਏ ਹਾਏ ਵੇ ਭੱਜ ਕੇ ਫੜ, ਕੀ ਕਰਨ ਡਿਆ ਵਾ? ਹਾਏ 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 ਲੱਲਾ
ਕੁੜੀ ਆ ਵਾ, ਹੋਰ ਹੀ ਸਿਆਪਾ ਪੈ ਗਿਆ। ਉੱਤੇ ਤੇ ਫਿੰਗਰਪ੍ਰਿੰਟ ਵੀ ਆ ਜਾਣੇ ਆ। ਮੇਰਾ ਡੈਡੀ ਤੇ ਅੱਗੇ ਆਂਦਾ ਸੀ, ਪੁੱਤ ਮੈਂ ਨਹੀਂ ਮਗਰ ਆਉਣਾ।
ਵੇ ਹਾਏ ਵੇ ਨਖੱਤਿਆ, ਤੇਰਾ ਪਾਣੀ ਡੀਕਣੀ, ਤੂੰ ਕੀ ਕਰਨ ਡਿਆ ਵਾ?
ਹੈ ਪਤਾ ਨੀ ਮੰਮੀ ਦਾ ਫੋਨ ਆਇਆ ਈ ਓ।
ਹਾਏ ਵੇ ਉਹਨੂੰ ਕੋ ਮਰ ਗਈ ਵੇ, ਡਾਕਟਰ ਬੁਲਾ ਵੇ, ਮੈਂ ਇਕੱਲੀ ਫਸ ਗਈ।
ਮੰਮੀ ਫੋਨ ਕਰਨ ਡਈ ਆ।
ਵੇ ਤੂੰ ਤੇ ਡਰ ਗਿਆ ਵਾ, ਕਿਉਂ ਡਰ ਵੇ?
ਹੈਂ
ਨਾ ਵੇ ਗੋਰਿਆ, ਵੇ ਨਾਨੀ ਤੇਰੀ ਵੇ ਇੰਨਾ ਪਿਆਰ ਕਰਦੀ, ਮਾਂ ਨੂੰ ਫੋਨ ਲਾ, ਮਾਰ ਗਏ ਆ, ਮੈਨੂੰ ਲੱਗਦਾ ਮਰ ਗਈ ਆ।
ਕੋਈ ਨੀ, ਉਮਰ ਤੇ ਹੋਈ, ਉਮਰ ਤੇ ਹੋਈ ਹੈ। ਤੂੰ ਵੀ ਚੱਲ ਜਾ ਪੇਕੇ, ਫਸ ਜਾਣਾ।
ਹਾਏ ਵੇ ਮੈਂ ਇਕੱਲੀ, ਮੈਂ ਜੋਬ ਨੂੰ ਕੀ ਜਵਾਬ ਦਊਂਗੀ?
ਕੁਛ ਨੀ ਉਹਨੂੰ, ਕੁਛ ਨੀ ਹੋ ਗਿਆ। ਮੈਂ ਤੇ ਫੋਨ ਆ ਗਿਆ ਵਾ ਤਾਂ ਚੱਲਿਆ ਵਾਂ।
ਵੇ ਮੈਂ ਇਕੱਲੀ ਫਸ ਗਈ।
ਨਾਨੀ ਨੂੰ ਕਹੀ ਪਿਆਰ ਫੇਰ ਲੈ ਜਾਊਗਾ।
ਹਾਏ ਪਿਆਰ ਲੱਭਣ ਡਿਆ, ਹੁਣ ਨਾਨੀ ਨੀ ਲੱਭਣੀ।
ਹੈਂ ਨਹੀਂ ਉਹ ਕੋਈ ਨੀ, ਜਾਣ ਦੇ ਅਗਲਿਆਂ ਨੂੰ।
ਹਾਏ ਆਵੇ ਆਵੇ, ਉਹ ਭੱਜ ਗਈ, ਉਹ ਫੜੀਏ। ਹਾਂ ਨਹੀਂ ਵੇ ਗੋਰਿਆ, ਗੋਰਿਆ, ਹਾ- ਹਾਏ ਪਤਾ ਵੇ ਆ ਵੇਖੀਏ ਵੇ, ਐਡੀ ਛੇਤੀ ਕਿੱਥੇ ਬੰਦਾ ਮਰਦਾ ਵੇ, ਨਾਨੀ ਜੀਂਦੀ ਹੋਣੀ ਵੇ ਤੇਰੀ।
ਤੂੰ ਹੀ ਵੇਖੋ, ਆਉਨੇ ਆ ਚਿੱਟਾ ਕੱਪੜਾ ਲੈ ਕੇ। ਹਾਂ ਮਾਮੀ, ਮੈਂ ਪੱਠੇ ਪਾਉਣੇ ਆ।
ਹਾਏ ਵੇ ਮੇਰਾ ਕਾਹਨੂੰ ਬੇੜਾ ਗਰਕ ਕਰ ਚੱਲੇ ਵੇ। ਹਾਏ ਇਸ ਕਮਾਈ ਦਾ ਸਾਧਨ ਵਾ।
ਉਹ ਕੋਈ ਨੀ, ਪਿਆਰ ਫੇਰ ਲੈ ਜੂ, ਪਿਆਰ ਦੀ ਕਿਹੜੀ ਗੱਲ ਆ।
ਵੇ ਨਹੀਂ ਨਹੀਂ ਪੁੱਤ, ਆਵੇ ਆਵੇ ਵੇਖੀ ਤੇ ਸਹੀ ਭਲਾ ਵੇ।
ਚੱਲ ਮੈਂ ਮਿਲਣਾ ਮਿਲਣਾ।
ਹਾਏ ਹਾਏ ਮਿਲਣਾ ਮੁਲਣਾ ਕੀ ਆ, ਮੈਂ ਤੇ ਗੋਰਿਆ ਵੇ ਗੋਰਿਆ ਮੈਂ ਤੇ ਹਾਏ ਵੇ
ਚੰਗਾ ਨਾਨੀ, ਫੇਰ ਆਉਂਗਾ। ਚੱਲ ਠੀਕ ਆ ਮਾਮੀ।
ਹਾਏ ਹੱਥ ਨਾ, ਮੇਰੀ ਗੱਲ ਸੁਣ ਵੇ, ਹੱਥ ਨਾ ਹੱਥ ਨਾ ਲਾਈ ਇਹਨੂੰ, ਹਮ ਫਿੰਗਰ ਲੱਗੇ ਪੁੱਤੇ ਨੂੰ ਵੇ, ਤੇ ਆਪਣੇ ਫਿੰਗਰ ਲੱਗੇ ਆ, ਫਿੰਗਰ ਲੱਗੇ ਕਿਉਂ ਨਹੀਂ ਫੜਦਾ ਹਮ ਤੇਰੇ?
ਸੁੱਤੀ ਸੌ ਲੈਣ ਦੇ, ਰੌਲਾ ਨਾ ਪਾ। ਨਾ ਲਾਈ ਕੀ? ਮੈਂ ਤੇ ਫੜਦਾ ਨਹੀਂ ਇਹੋ ਜਿਹੀਆਂ ਚੀਜ਼ਾਂ। ਫਿੰਗਰ ਤੇ ਤੇਰੇ ਵੀ ਲੱਗੇ ਆ, ਫਿੰਗਰ ਤੇ ਉਹਦੇ ਵੀ ਲੱਗੇ ਆ, ਫਿੰਗਰ ਤੇ ਇਹਦੇ ਵੀ ਲੱਗੇ ਸੀ।
ਹਾਏ ਮੇਰੇ ਵੀ ਲਾ। ਹਾਏ ਹਾਏ
ਉਹ ਕਹਿਣਾ ਖੁਦਕੁਸ਼ੀ ਕਰ ਲਈ ਇਹਨੇ, ਆਪ ਹੀ ਕਹਿਣਾ ਐ ਮਾਰ ਲਈ ਆ।
ਹਾਏ ਤੇ ਕੀ ਕਵਾਂਗੇ ਫਿਰ ਪੁਲਿਸ ਵਾਲਿਆਂ ਨੂੰ? ਆਖਾਂਗੇ ਛਡਾਉਂਦੇ ਹੀ ਬਹਿ ਜਾ ਮੇਰਾ ਪੁੱਤ ਵੇ, ਮੈਨੂੰ ਕੱਲੀ ਨੂੰ ਛੱਡ ਕੇ ਚੱਲਿਆ, ਮੈਂ ਕੀ ਕਰੂੰਗੀ?
ਉਹ ਯਾਰ ਮੈਂ ਪੱਠੇ ਪਾਉਣੇ ਜਾ ਕੇ, ਉਹ ਗੱਲਾਂ ਤੁਹਾਡੀਆਂ।
ਹਾਏ ਮੈਨੂੰ ਤਾਂ ਕੁਛ ਸੁੱਝਣ ਆਉਣ ਨਹੀਂ ਡਿਆ, ਇਹ ਤਾਂ ਠੰਡੀ ਹੋ ਗਈ, ਡਾਕਟਰ ਤੇ ਸੱਦੀਏ, ਕੋਈ ਹੀਲਾ ਕਰੀਏ।
ਚੰਗਾ ਨਾਨੀ, ਚੰਗਾ
ਹਾਏ ਹਾਂ ਲੈ ਵੇ ਮੈਂ
ਮਿਲਣ ਡਿਆ ਹਾਂ। ਆਵੇ ਸੁੱਤੀ ਆ ਉਹ, ਸੌਂ ਜਾ ਸੌਂ ਜਾ, ਆਉਣੇ ਕਿਸੇ ਦਿਨ ਫੇਰ। ਹੈ ਓਦਾਂ ਹੀ ਸੁੱਤੀ ਆ।
ਹਾਏ ਮੰਮੀ ਨਹੀਂ ਅੰਦਰੀਏ, ਇੰਨੇ ਚਿਰ ਦਾ ਰੱਖ ਰਖਾਇਆ ਤੇ ਦੱਸ ਜਾ। ਐਨਕਾਂ ਲਾ ਦੀਏ ਇਹਦੀ, ਐਨਕਾਂ ਹੁਣ ਕਿੰਨੇ ਵੇਖਣੀਆਂ ਵਾ। ਉਮਰ ਦੀ ਉਂਤਰੀ ਦੀ ਬੜਕ ਹੀ ਇੱਕੇ ਸੱਟ ਨਾਲ ਢੇਰੀ ਹੋ ਗਈ ਵੇ, ਮੈਂ ਜੋਬਨ ਨੂੰ ਕੀ ਜਵਾਬ ਦਊਂਗੀ ਵੇ?
ਹੈਂ ਚੱਲ ਘੜੀ ਬਹਿ ਜਾਨਾ ਤੇਰੇ ਲਾਗੇ, ਘੜੀ ਬਹਿ ਜਾਨਾ ਵਾ।
ਨੀ ਮਾਤੇ ਕੋਈ ਟੱਕਿਆ ਟਕਾਇਆ ਦੱਸ ਜਾ। ਹੈਂ ਕੀ ਕਰਨ ਨੂੰ, ਕੀ ਵੇਖਣ ਡਿਆ ਵਾ?
ਨਹੀਂ ਓਦਾਂ ਹੀ, ਨਹੀਂ ਵੇਖਣਾ ਤੇ ਕੀ ਆ।
ਹਾਏ ਮਾਤਾ, ਨੀ ਮਾਤਾ, ਹਾਏ ਹਾਏ ਵੇ ਲਾ ਵੇ ਉਹਨੂੰ ਦੱਸੀਏ।
ਮੰਮੀ ਨੂੰ ਫੇਰ ਫੋਨ ਲਾ ਦਾਂ ਮੈਂ? ਵੇ ਸਾਹ ਆਉਂਦਿਆ, ਵੇ ਸਾਹ ਆਉਂਦਿਆ ਭਲਾ।
ਨਹੀਂ ਆਉਂਦਿਆ।
ਹੈਂ ਆ ਜਾਊਗਾ।
ਨਹੀਂ। ਕੀ ਆ ਆ ਕੀ ਆ?
ਕੁਛ ਨੀ, ਪੀੜ ਜੀ ਹੋਈ ਆ।
ਹੈਂ
ਮੈਂ ਚੰਗਾ ਫੇਰ ਚੱਲਦਾ ਵਾਂ। ਹੈਂ ਮੈਂ ਮੰਮੀ ਨੂੰ ਲੈ ਕੇ ਆਉਣਾ ਵਾਂ।
ਹਾਏ ਵੇ, ਹਾਏ ਨਖੱਤੇ,
ਹੁਣ ਇੱਕੋ ਦਮ ਨਾ ਦੱਸੀ ਉਹਨੂੰ। ਕੋਈ ਨੀ, ਤੁਸੀਂ ਫੋਨ ਲਾ ਦੇ ਮਾਮੇ ਨੂੰ।
ਹਾਏ ਕਿਨੂੰ, ਹਾਏ ਹਾਏ ਹੁਣ ਕੀ ਕਰਾਂਗੇ ਮਾਤਾ?
ਕਾਰਜ ਵਿਹਾਰ ਨਹੀਂ ਕਰਨੇ ਗਾੜੀ।
ਹਾਏ ਨੀ ਮੈਂ ਤੇ
ਕੁਛ ਨੀ ਹੋ ਗਿਆ, ਉਮਰ ਤੇ ਉਦਾਂ ਵੀ ਹੋਈ ਸੀ।
ਹਾਏ ਵੇ ਨਹੀਂ ਵੇ, ਉਹਨਾਂ ਨੂੰ ਫੜ ਵੇ, ਉਹਨਾਂ ਨੂੰ ਦੱਸ।
ਇਹਦਾ ਸੋਨਾ ਸਾਨਾ ਸਾਂਭ ਲਈ।
ਮੈਨੂੰ ਤਾਂ ਕੁਛ ਨੀ ਸਮਝ ਆਉਣ ਡਈ ਹੁਣ, ਮਾ- ਮਾਤਾ ਨੂੰ ਵੇਖਾਂ ਕਿ ਉਹਨਾਂ ਨੂੰ ਵੇਖਾਂ?
ਚੱਲ ਠੀਕ ਆ।
ਹਾਏ।
ਹਾਏ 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 ਰੱਬਾ, ਯਾਰ ਬੜਾ ਹੀ ਕੰਮ ਔਖਾ ਹੋ ਗਿਆ।
ਇਹਦਾ ਤੇਲ ਵੀ ਹੁਣੀ ਮੁੱਕਣਾ ਸੀ।
ਮੈਂ ਨਾ ਤੂੰ ਸ਼ੁਕਰ ਕਰ ਆ ਗਏ ਆ,
ਬੁੱਢਰੀ ਮਰ ਗਈ ਜਾਪਦੀ।
ਇਹ ਮਰ ਗਈ ਹੋਈ ਤੇ ਪਤਾ ਨਹੀਂ ਕੀ ਬਣਨਾ ਯਾਰ। ਹੈਂ ਹਾਏ ਮਾਰੀ ਤੇ ਅਸੀਂ ਨਹੀਂ ਆ, ਕੀ ਬਣੂਗਾ?
ਅਸੀਂ ਨੀ ਮਾਰੀ, ਉਹਨੇ ਮਾਰੀ ਸ਼ਦਾਈ ਦੋਦਾ ਉਹਨਾਂ ਦਾ ਸ਼ਦਾਈ ਉਹਨੇ ਮਾਰੀ। ਮੈਂ ਕਿਹਾ ਸੀ ਉਹ ਸ਼ਦਾਈ ਆ, ਤਾਂ ਹੀ ਮੈਂ ਉਹ ਤੋਂ ਡਰਦੀ ਹਾਂ, ਉਹ ਸ਼ਦਾਈ ਸੀ।
ਹਾਏ ਓ ਰੱਬਾ, ਉਹ ਮੈਂ ਖੋਹਣ ਹੀ ਡਿਆ ਉਤੋਂ, ਮਾਂ ਹੈ ਕਮਲਾ ਹੀ ਆ ਤੇ ਕਿਤੇ ਐਵੇਂ ਕਿਤੇ ਆਹ ਗੱਲਾਂ ਐਂ ਕਰਦਾ ਫਿਰਦਾ, ਕਿਤੇ ਮਾਰ ਨਾ ਦਵੇ, ਕਿਤੇ ਨਿਆਣੀ ਦੇ ਨਾ ਮਾਰ ਦੇ। ਮੈਂ ਤਾਂ ਤਾਂ ਉਹਦੇ ਕੋਲ ਖੋਹਣ ਡਿਆ।
ਹੁਣ ਜੇ ਇੱਕ ਗੱਲ ਹੈਗੀ, ਚੰਗਾ ਹੋਇਆ ਆਪਾਂ ਭੱਜ ਆਏ ਆ, ਜੇ ਪੁਲਿਸ ਆ ਜਾਂਦੀ ਆ ਉਹਨਾਂ ਸਾਡਾ ਨਾਂ ਲੈ ਦੇਣਾ ਸੀ ਵੀ ਇਹ ਆਏ ਮਾਰ ਕੇ ਗਏ ਆ। ਵਧੀਆ ਰਹਿ ਗਏ। ਪਰ
ਮੈਨੂੰ ਤੇ ਇਹ ਮਗਰੋਂ ਵੀ ਸਾਡਾ ਨਾਂ ਨਾ ਲੈ ਦੇਣ ਕਿਤੇ ਯਾਰ। ਉਹ ਗੰਡਾਸੀ ਇਹਨਾਂ ਦੇ ਫਿੰਗਰਪ੍ਰਿੰਟ ਆ ਗਏ ਤੇ ਜੇ ਕੱਲ ਨੂੰ ਮੰਨ ਲਾ ਵੀ ਕੋਈ ਜਾਂਚ ਹੋਈ ਤੇ ਫਿੰਗਰਪ੍ਰਿੰਟ ਆ ਗਏ ਤੇ ਫਿਰ
ਤੇ ਫਿੰਗਰ ਆ ਜਾਣਗੇ ਤੇ ਆ ਜਾਣ, ਉਹਨਾਂ ਨੇ ਵੀ ਫੜੀ ਸੀ ਉੱਥੇ, ਤੁਹਾਡੀ ਭੈਣ ਦੇ ਹੱਥ ਵੀ ਲੱਗੇ, ਉਹ ਸ਼ਦਾਈ ਦੇ ਵੀ ਲੱਗੇ। ਆ ਜਾਣਗੇ ਤੇ ਆ ਜਾਣ, ਸਾਡੇ ਕੱਲਿਆਂ ਦੇ ਥੋੜੀ ਆਉਣੇ।
ਮੇਰਾ ਤੇ ਸਾਹ ਨਾਲ ਸਾਹ ਨਹੀਂ ਰਲਣ ਡਿਆ ਤੇ ਦਿਲ ਘਾਉ ਮਾਊ ਕਰਨ ਡਿਆ ਵੀ ਕੀ ਬਣੂਗਾ।
ਤੁਸੀਂ ਪਹਿਲਾਂ ਆਉਂਦਿਆਂ ਤੇਲ ਨਹੀਂ ਪਵਾਇਆ ਤੇ ਹੁਣ ਸਿਆਪੇ ਨੂੰ ਫੜੇ ਗਏ। ਹੁਣ ਤੇਲ
ਉਹ ਮੈਂ ਤੇ ਮੈਨੂੰ ਤੇ ਇਹ ਤੇਲ ਹੋਣਾ ਇਹਦੇ ਵਿੱਚ, ਮੈਨੂੰ ਕੀ ਪਤਾ ਸੀ ਇੱਥੇ ਆਣ ਕੇ ਮੁੱਕ ਜਾਣਾ ਵਾ।
ਮੈਨੂੰ ਲੱਗਦਾ ਸ਼ਦਾਈ ਜੇ ਨੇ ਕੱਢ ਲਿਆ ਹੋਣਾ ਤੇਲ ਵਿੱਚੋਂ।
ਬ- ਲੱਗਾ ਵੀ ਉਰੇ ਬਾਹਰ ਸੀ ਨਾ ਟਰਾਲੀ ਕਰਕੇ, ਉਰੇ ਪਰੇ ਲੱਗਾ ਸੀ ਉਹਨਾਂ, ਟਰਾਲੀ ਵੀ ਲੱਗੀ ਸੀ।
ਉਹਨੇ ਪਹਿਲਾਂ ਤਾਂ ਹੀ ਉਹ ਵਾਹਵਾ ਚਿਰ ਅੰਦਰ ਨਹੀਂ ਆਇਆ, ਤੇਲ ਕੱਢ ਲਿਆ ਹੋਣਾ। ਉਂਝ ਤੇਲ ਕਿੱਥੇ ਜਾਣਾ ਸੀ ਇਹ ਚੋਂ। ਚਲੋ ਰੇੜੋ ਗਾਂਹ ਚੱਲੀਏ, ਘਰ ਜਾ ਕੇ ਸਾਹ ਲਈਏ। ਚਲੋ ਚਲੋ ਛੇਤੀ ਘਰ ਚੱਲੀਏ। ਤੇ ਤੁਸੀਂ ਏਦਾਂ ਕਰਿਓ ਕਿ ਗੱਡੀ ਗੁੱਡੀ ਵਾਲੇ ਨੂੰ ਫੋਨ ਕਰੋ ਤੇ ਤੁਸੀਂ ਚੱਲ ਜਾਓ। ਮੈਂ ਕਹੂੰਗੀ ਉਹ ਤੇ ਇੱਥੇ ਨਹੀਂ ਹੈਗੇ, ਉਹਨਾਂ ਨੂੰ ਤਾਂ ਮਹੀਨਾ ਹੋ ਗਿਆ ਘਰੋਂ ਗਿਆ ਨੂੰ। ਤੁਸੀਂ ਨਾ ਘਰ ਬਿਓ ਹੁਣ, ਮੈਨੂੰ ਕਿਸੇ ਨੇ ਕੀ ਕਹਿ ਲੈਣਾ, ਮੇਰੀ ਨਿਆਣੀ ਨਿੱਕੀ ਜੀ।
ਵੇਖ ਲਾ ਮੈਂ ਚਲੇ ਜਾਣਾ ਵਾ, ਪਰ ਮੈਨੂੰ ਇਹ ਆ ਆਂਢ ਗੁਆਂਢ ਦੇ ਆ ਲਾਗੇ ਪਾਸੇ ਵਾਲੇ ਜਦੋਂ ਕ- ਪੁੱਛਤਾਛ ਕੀਤੀ ਤਾਂ ਉਹਨਾਂ ਕਹਿਣਾ ਹਲੇ ਤੇ ਇੱਥੇ ਤੁਰਿਆ ਫਿਰਦਾ ਸੀ ਤੇ ਮਹੀਨਾ ਤੂੰ ਕਿੱਥੋਂ ਕਹਿਤਾ।
ਚਲੋ ਰੇੜੋ ਮੋਟਰਸਾਈਕਲ ਰੇੜੋ। ਅਸੀਂ ਕਿਸੇ ਨੂੰ ਦੱਸਣਾ, ਮੈਂ ਕਹਿਣਾ ਮਹੀਨਾ ਹੋ ਗਿਆ, ਕੀਤਾ ਕਿੱਥੇ ਵੇਖਿਆ। ਗਾਂਹ ਤੁਰੋ ਤੁਸੀਂ।
ਆ ਗਿਆ ਵਾ? ਰਹਿ ਲੈਣਾ ਹੀ ਹੋਰ ਚਾਰ ਦਿਨ। ਕੀ ਗੱਲ ਆ? ਥੱਕ ਗਿਆ ਵਾ? ਫੜਾ ਬੈਗ, ਕਿੱਦਾਂ ਬੈਕੂ ਪਾਇਆ ਵਾ। ਮੰਮੀ ਨੇ ਸੂਟ ਦਿੱਤਾ ਮੇਰਾ ਕੋਈ? ਮੇਰੇ ਲਈ ਕੀ ਘਲਾਇਆ? ਹਾਏ ਵੇ ਸਤਿ ਸ੍ਰੀ ਅਕਾਲ ਬੁਲਾ ਮਾਤਾ ਨੂੰ। ਕੀ ਕਰਨ ਡਿਆ ਵਾ ਗੁੰਗਾ ਜਿਹਾ?
ਕੀ ਗੱਲ, ਚੁੱਪ ਚੁੱਪ ਕਿਉਂ ਆ ਤੂੰ?
ਕਿੱਦਾਂ ਲੀੜੇ ਪਾਏ ਵੇ, ਕਿੱਦਾਂ ਸੁੱਟੇ ਹੁੰਦੇ ਵਿੱਚ। ਮੇਰੇ ਲਈ ਨੀ ਘਲਾਇਆ ਕੋ? ਲੈ ਲੜ ਕੇ ਆ ਗਿਆ ਈ ਉਹ ਫੇਰ।
ਕੀ ਹੋਇਆ ਵਾ?
ਜੇ ਇਸ ਵਾਰ ਉਹਨਾਂ ਨੂੰ ਕੋਈ ਬਦਨਾਮੀ ਦਿੱਤੀ ਤੇ ਮਾਰ ਕੇ ਚਪੇੜ ਨਾ ਤੇਰੇ ਗੱਲਾਂ ਦੇ ਗੜਗੁੱਲ ਕੱਢ ਦੇਣੇ ਆ। ਨਾਲੇ ਉੱਥੇ ਰਹਿ ਕੇ ਖਾ ਪੀ ਕੇ ਆ ਜਾਂਦਾ, ਨਾਲੇ ਬਦਨਾਮ ਕਰਦਾ ਉਹਨਾਂ ਨੂੰ।
ਨਾਨੀ ਗਈ ਉਹ।
ਆਨੰਦਪੁਰ ਗਈ ਕਹਿਣ ਡਈ ਜਾਣਾ ਸੀ ਤੇ ਤੂੰ ਵੀ ਚੱਲ ਜਾਣਾ ਸੀ, ਅੰਤਰਾ ਮੱਥਾ ਟੇਕ ਹੀ ਆਉਂਦਾ ਨਾਲ।
ਉਹ ਨਹੀਂ ਨਾਨੀ।
ਚਪੇੜ ਮਾਰਨੀ ਆ। ਕਿੱਦਾਂ ਦੇ ਭੈੜੇ ਭੈੜੇ ਐਕਸ਼ਨ ਕਰਦੇ ਬਲਸ਼ਣਾ।
ਸੱਚੀ ਝੂਠ ਦੀ ਮਾਰ ਡਿਆ, ਬਹਿ ਜਾ।
ਕੀ ਹੋਇਆ ਵਾ?
ਮਰ ਗਈ ਉਹ।
ਹਾਏ ਕਿੱਦਾਂ?
ਕਿੱਦਾਂ ਦੀਆਂ ਗੱਲਾਂ ਕਰਨ ਡਿਆ? ਮੈਨੂੰ ਸੱਚ ਦਾ ਸੱਚ ਕੀ ਆ?
ਵੇ ਝੂਠ ਮਾਰਦਾ ਕਿ ਸੱਚ ਵਾ?
ਸੱਚ ਵਾ।
ਹਾਏ ਹਾਏ
ਵੇ ਕੀ ਹੋਇਆ ਉਹਨੂੰ?
ਰਵਿੰਦਰ ਆਇਆ, ਗੜਾਸੀ ਵਾਰਤੀ ਉਹਨੇ।
ਹਾਏ ਮੰਮੀ, ਹਾਏ ਇਹਨਾਂ ਨਖੱਤਿਆਂ ਨੇ ਕਲਾ ਪਾਈ, ਅੰਤਰਿਆਂ ਨੇ ਮੇਰੀ ਮਾਂ ਮਾਰਤੀ। ਨਖੱਤੀਏ ਤੈਨੂੰ ਵੀ ਠੰਡ ਪੈ ਗਈ, ਤੈਨੂੰ ਵੀ ਅੰਤਰੀਏ। ਹਾਏ ਰੱਬਾ, ਵੇ
ਮੈਂ ਕੀ ਆਖਿਆ ਉਹਨਾਂ ਨੂੰ?
ਤੂੰ ਤੇ ਕਾਹਦੀ ਆ
ਅੰਤਰਿਆ ਉਹ ਗੰਡਾਸੀ ਮਾਰ ਕੇ ਮਾਰ ਕੇ ਤੂੰ ਕੀ ਕਰਦਾ ਸੀ? ਗਾਟੇ ਲਾ ਲਾ ਸੁੱਟਦੇ ਨਹੀਂ ਸਾਰਿਆਂ ਦੇ। ਕੌਣ ਕੌਣ ਆਇਆ ਸੀ?
ਲਾਉਣ ਲੱਗਾ ਸੀ ਆ ਦੋਵੇਂ ਜੀ।
ਤੇ ਨਖੱਤਿਆਂ ਲਾਉਣ ਲੱਗਾ ਹਾਂ ਤੇ ਵੇਹਣਾ ਕੀ ਸੀ? ਹਾਏ ਕਿੱਥੇ ਵੱਜੀ ਆ?
ਨਹੀਂ ਚੱਲ ਚੁੱਪ ਕਰੋ, ਜਿਹੜੇ ਆਈ ਦੁਨੀਆ ਤੇ ਆਏ ਨਾ ਰੋਜ਼ ਹੀ ਆਏ ਨਾ ਗਏ।
ਹਾਏ ਮੈਂ ਮਰ ਜਾ, ਸਿਰ ਦੀ ਸੱਟ ਨਾਲ ਤੇ ਅੱਗੇ ਨੀ ਕਦੀ ਕੋਈ ਉੱਠਿਆ।
ਆਹ ਜਾਣਾ ਤੇ ਉਹਨੇ ਹੈ ਹੀ ਆ।
ਜਾਣਾ ਤੇ ਹੈਗਾ ਹੀ। ਚਲੋ ਹੁਣ ਚੁੱਪ ਕਰੋ, ਜੋ ਹੋ ਗਿਆ ਵਾ।
ਹਾਏ ਮੰਮੀ ਮੈਂ ਕਿੰਨਾ ਦੁੱਖ ਸੁੱਖ ਕਰੂੰਗੀ।
ਹਾਂ,
ਹਾਏ ਮੇਰੀ ਮਾਂ।
ਮੈਨੂੰ ਤੇ ਪਿਆਰ ਵੀ ਨਹੀਂ ਦਿੱਤਾ, ਮੈਨੂੰ ਤੇ ਪਿਆਰ ਵੀ ਨਹੀਂ ਦਿੱਤਾ ਆਉਣ ਲੱਗੇ ਨੂੰ।
ਵੇ
ਹਾਂ
ਪਿਆਰ ਕਿਹਨੇ ਦੇਣਾ?
ਕੋਈ ਗੱਲ ਕੀਤੀ ਜਾਣ ਲੱਗਿਆ?
ਸਾਡੀਆਂ ਆਪਣੀਆਂ ਹੀ ਪਿਆਰ ਦਿੰਦੀਆਂ ਵਾ।
ਹੈਂ,
ਕੋਈ ਗੱਲ ਕੀਤੀ ਜਾਣ ਲੱਗਿਆ? ਮੈਨੂੰ ਯਾਦ ਕੀਤਾ?
ਕਹਿੰਦੀ ਤੈਨੂੰ ਤੱਤੀ ਵਾ ਨਾ ਲੱਗੇ, ਮੇਰੇ ਲਵਾਂਦੀ ਸੀ, ਕਹਿੰਦੀ ਤੈਨੂੰ ਨਾ ਕੋਈ ਝਿੜਕੇ।
ਹਾਏ ਗੋਰਿਆ ਮੇਰੇ ਪੇਕੇ ਮੁੱਕ ਗਈ ਓ, ਮੇਰੇ ਪੇਕੇ ਮੁੱਕ ਗਏ, ਮੈਂ ਕੀ ਕਰੂੰਗੀ?
ਚਲੋ ਚੁੱਪ ਕਰ ਹੁਣ।
ਕਿਉਂ ਹੈ ਨਹੀਂ ਜਿਹੜੇ ਦੋ ਮਰ ਗਏ ਉੱਥੇ, ਉਹਦੇ ਹੈਗੇ ਹੀ ਆ।
ਇਹ ਬਲਚਣਿਆ ਠੰਡ ਪੈ ਗਈ ਨਖੱਤਿਆਂ ਨੂੰ, ਠੰਡ ਪੈ ਗਈ ਅੰਤਰਿਆਂ ਨੂੰ।
ਨੀ ਮੈਨੂੰ ਕੀ ਆਨੀ ਆ?
ਇਹੋ ਗੱਲਾਂ ਕਰਦੇ ਹੁੰਦੇ ਸੀ, ਤੂੰ ਜੀ ਨਹੀਂ ਦਿੰਦੀ ਹੁੰਦੀ ਉਹਨੂੰ।
ਨੀ ਕੀ ਮੈਨੂੰ ਆਨੀ ਤੂੰ? ਜਿਹੜੀ ਆਏ ਦੁਨੀਆ ਤੇ ਜਾਣਾ ਹੀ ਪੈਂਦਾ ਵਾ।
ਜਾਣਾ ਤਾਂ
ਜਾਣਾ ਪੈਂਦਾ, ਏਡੀ ਛੇਤੀ ਕੀ ਲੋੜ ਸੀ ਉਹਨੂੰ ਜਾਂਦੀ ਆ ਤੇ ਉਹਨੇ ਕਿੰਨੇ
ਛੇਤੀ ਕਿੱਥੇ, ਸੱਠ ਸੱਤਰ ਸਾਲਾਂ ਦੀ ਤੇ ਹੋ ਗਈ ਸੀ।
ਜਾ ਮੇਰੇ, ਹਾਂ, ਜੋ ਹੋ ਗਿਆ ਹੋ ਗਿਆ, ਜਾ ਮੇਰੇ ਸਿਰ ਤੇ ਨਾ ਚੜ੍ਹ ਹੁਣ, ਮੈਂ ਕੀ ਕਰਾਂ?
ਚਪੇੜ ਨਾ ਖਾਈ ਨਖੱਤਿਆ। ਤੁਹਾਡੇ ਚੜਨਾ, ਤੁਸੀਂ ਮਾਰੀ, ਤੁਸੀਂ ਲੈ ਕੇ ਬੈਠੇ, ਤੁਸੀਂ ਗੱਲਾਂ ਕਰਦੇ ਹੁੰਦੇ ਸੀ ਨਖੱਤਿਆ। ਕਿੱਦਾਂ ਦਾ ਗੱਲਾਂ ਗੱਲ ਕਰਨ ਡਿਆ? ਓਦਾਂ ਬੜੀ ਸਾਰੀ ਗੰਡਾਸੀਆਂ ਲੈ ਕੇ ਘੁੰਮਦਾ ਵਾ। ਕਿੱਦਾਂ ਵੱਜੀ ਸੀ?
ਹੈਂ, ਉਹ ਲੈ ਕੇ ਆਇਆ ਸੀ ਨਾਲ ਹੀ ਗੜਾਸੀ।
ਕਿੱਦਾਂ ਵੱਜੀ ਘਰੋਂ?
ਆਹੋ ਗਏ
ਤੇ ਤੂੰ ਕੁਛ ਨੀ ਕਿਹਾ ਉਹਨੂੰ?
ਵੀ ਮੇਰਾ ਹਥਿਆਰ ਨਹੀਂ ਲੱਭਣ ਡਿਆ, ਮੇਰਾ ਦਾਤਰੇ ਨਾਲ ਲੁਕਾਤਾ ਸੀ। ਇਹ ਕਹਿੰਦੇ ਵੀ ਤੂੰ ਹੈਗਾ ਵਾ ਗਰਮ ਸੁਭਾਅ ਦਾ, ਤੇਰਾ ਕੀ ਪਤਾ ਤੂੰ ਕਿਹੜੇ ਮਾਰਦੇ, ਵੀ ਗੱਲ ਪਿਆਰ ਨਾਲ ਕਰਨੀ। ਮੈਂ ਨੀ ਠੰਡਾ ਸਿਰਾ ਹੀ ਬੈਠਾ ਸੀ।
ਨਖੱਤਿਆ ਸਾਰੀ ਉਮਰ ਦਾਤਰ ਲੈ ਕੇ ਗਰਮ ਸੁਭਾਅ ਨਾਲ ਫਿਰਦਾ ਰਿਹਾ, ਜਦੋਂ ਦਾਤਰ ਫੜਨ ਦਾ ਟਾਈਮ ਸੀ ਤੇ ਉਦੋਂ ਤੈਨੂੰ ਲੱਭਾ ਨੀ ਦਾਤਰ।
ਵੇਖ ਵੇਖ ਲੈ ਹੁਣ ਕਿੰਨੇ
ਬੰਦ
ਮੈਨੂੰ ਅੱਗੇ ਪਤਾ ਸੀ, ਮੈਂ ਨਹੀਂ ਆ ਇਹਦੇ ਪਿੱਛੇ ਨਖੱਤੇ ਦੇ ਨਾਂ ਲੱਗਿਓ।
ਖੇਖਣ ਆਉਂਦੇ ਮਾਂ ਵਾਰੀ। ਮੈਂ ਵੀ ਕਿਸੇ ਦੀ ਮਾਂ ਵਾਂ, ਜਿਹਨੂੰ ਬੋਲਦੀ ਮੈਂ ਵੀ ਕਿਸੇ ਦੀ ਮਾਂ ਵਾਂ।
ਮੇਰੀ ਨੂੰ ਤੇ ਲੈ ਕੇ ਬਹਿ ਗਈ ਆ ਨਾ ਤੂੰ, ਮੇਰੀ ਨੂੰ ਤੇ ਲੈ ਕੇ ਬਹਿ ਗਈ,
ਆਹੋ ਆਹੋ,
ਚੱਲ ਓਏ
ਤੁਹਾਨੂੰ ਰੜਕਦੀ ਹੁੰਦੀ। ਹਾਏ ਜੇ ਕਿਤੇ ਦੋ ਦਿਨ ਆ ਜਾਂਦੀ ਹੁੰਦੀ ਇਹਨੂੰ ਲਾ ਲਾ ਗੱਲਾਂ, ਲਾ ਲਾ ਗੱਲਾਂ ਵਿਚਾਰੀ।
ਉਹ ਕਿਹੜੀ ਘੱਟ ਸੀ, ਉਹ ਵੀ ਬਥੇਰੀਆਂ ਲਾਉਂਦੀ ਹੁੰਦੀ ਸੀ ਮੈਨੂੰ।
ਵੇ ਕਿੱਦਾਂ ਜਾਨ ਨਿਕਲੀ, ਤੜਫੀ ਤੇ
ਚਲੋ ਦੁੱਖ ਤੇ ਠੀਕ
ਨਹੀਂ
ਨਹੀਂ ਜ਼ਿਆਦਾ?
ਵਾ।
ਤੜਫੀ ਨਹੀਂ, ਪਰ ਐਂ ਹੀ ਗੁੰਮ ਹੀ ਹੋ ਗਈ।
ਹਾਂ ਹਾਏ
ਦੋ ਕੁ ਮਿੰਟ ਹੀ ਹਾਏ ਹਾਏ ਕੀਤਾ ਤੇ ਬਾਅਦ ਨਹੀਂ ਪਤਾ ਲੱਗਾ ਕੁਛ ਵੀ।
ਤੇ ਡਾਕਟਰ ਸੱਦਿਆ ਕੋਈ ਡਾਕਟਰ?
ਡਾਕਟਰ ਕੀ ਸੱਦਣਾ ਸੀ, ਜਦੋਂ ਕੰਮ ਹੀ ਹੋ ਗਿਆ ਫਿਰ ਡਾਕਟਰ ਨੇ ਕੀ ਕਰਨਾ ਸੀ।
ਹਾਂ ਤੇ ਮੇਰੀ ਗੱਲ ਸੁਣ, ਤੂੰ ਕੀ ਗੱਲਾਂ ਕੀਤੀਆਂ? ਪਾਣੀ ਪਾਇਆ ਮੂੰਹ 'ਚ?
ਪਾਣੀ ਮੂੰਹ 'ਚ ਕਿਉਂ ਪਾਉਣਾ ਸੀ ਉਹਦੇ?
ਹਾਏ ਨਖੱਤਿਓ ਪਾਈ ਦਾ ਜਾਂਦੀ ਵਾਰੀ ਧਿਆਈ ਚਲ ਗਈ।
ਚਲੋ ਚੰਗੀ ਵੇ ਚੰਗੀ ਹੁੰਦੀ ਸੀ ਵਿਚਾਰੀ, ਚਲੋ ਓਦਾਂ ਮੈਂ ਕਿਹੜੀ ਉਹਦੀ ਦੁੱਖ ਵਾ।
ਆਹ ਤਾਂ ਤੂੰ ਚੰਗੀ ਕਹਿਣਾ ਹੀ ਆ, ਜਿੰਦੀ ਨਾ ਦੀ ਨਾ ਤੂੰ ਐ ਕੁੰਡ ਪਛਾ ਛੱਡੇ ਤੇ ਹੁਣ ਤੂੰ ਚੰਗੀ ਕਹਿਣਾ ਹੀ ਆ।
ਹੁਣ ਪਾ ਦਾਂਗੇ, ਹੁਣ ਲਾ ਦਾਂਗੇ ਉਹਦੇ ਮੂੰਹ 'ਚ ਪੈਪ ਜੇ ਤੇ ਆਈ ਚਲ ਗਈ ਆ ਤੇ।
ਮੈਂ ਚੱਲੀ ਆ ਮਾਤਾ, ਆ ਜੀ ਮਗਰ ਲੈ ਕੇ ਜਨਾਨੀਆਂ।
ਚਲੋ ਐਂ ਕਰੋ, ਟਾਟਾ ਸੁਮੋ ਕਰ ਲਈਏ ਵੱਡੀ, ਫਿਰ ਚੱਲੀਏ ਸਾਰੇ ਜਾਣੇ।
ਵੇ ਆ ਜਾਣਗੇ ਟਾਟਾ ਸੁਮੋ ਤੇ ਇਹਦਾ ਪਾਪਾ ਆਊ ਤੇ ਉਹਨੂੰ ਦੱਸੀ, ਕਹੀਂ ਤੈਨੂੰ ਵੀ ਠੰਡ ਪੈ ਗਈ। ਉਹ ਮੈਂ ਮਰ ਜੇ ਕੱਪੜੇ ਚੇਂਜ ਕਰ ਲਾਂ।
ਤੇ ਲੈ ਇਹਨੂੰ ਕੀ ਆ?
ਆਹ, ਇਹ ਤਾਂ ਕਿੰਨੀ ਵਾਰੀ ਪਾ ਕੇ ਗਈ ਅੱਗੇ, ਨਾਲੇ ਨਹਾ ਲਾਂ।
ਹਾਂ। ਚੱਲ ਮੈਂ ਵੀ ਨਾਲ ਹੀ ਚੱਲਦਾ ਵਾਂ।
ਮਾਂ ਮਰੀ ਤੇ ਕੱਪੜਿਆਂ ਦੀ ਪਈ ਆ, ਭੱਜਦੀ ਨੀ ਗਾਂ ਉੱਥੇ ਜਾਂਦੀ ਨੀ ਗੀ।
ਆਹ। ਆਹੋ।
ਉਹ ਵੇਖੇ ਜਾ ਕੇ ਵੀ ਕੀ ਹੋਇਆ ਵਾ।
ਹੋਣਾ ਕੀ ਹੁਣ, ਚਲੋ ਇਹ ਆ ਵੀ ਠ- ਠੰਡੇ ਸੁਭਾਅ ਨਾਲ ਕੰਮ ਲਓ ਤੇ ਚੱਲੀਏ, ਘਰ ਵਿਹਾਰ ਕਰੀਏ। ਜੋ ਇਹ ਚਿੱਟੀ ਚਾਦਰ ਆਪਣੀ ਬਣਦੀ ਭਲਾ ਕਿਉਂ ਖੜਦਾ ਹੁੰਦਾ ਵਾ?
ਮੈਂ ਮੈਨੂੰ ਨੀ ਇਹੋ ਜਿਹੀਆਂ ਗੱਲਾਂ ਦਾ ਪਤਾ, ਕਮਲੀਆਂ ਨਾ ਕੁੱਟ। ਹਾਂ, ਮਾਂ ਨੂੰ ਪੁੱਛ ਲੈ ਆਪਣੀ ਨੂੰ। ਅੰਤਰੇ ਜਿੱਥੇ ਜਾਣਾ ਸੀ ਆਪੇ ਹੀ ਪਾ ਕੇ ਆਉਣਾ ਤੂੰ।
ਬਸ ਮੈਂ ਕੀ ਕਿਹਾ ਵਾ ਤੇ ਆਪੇ ਪਾ ਕੇ ਆਉਣਾ ਇੱਥੇ।